ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਹੁਣ ਅਸੀਂ ਆਪ ਜੀ ਦੇ ਸਾਹਮਣੇ ਇੱਕ ਕਵਿਸ਼ਰੀ ਪੇਸ਼ ਕਰਨ ਜਾ ਰਹੇ ਹਾਂ,
ਜਿਸ ਦਾ ਵਿਸ਼ਾ ਹੈ ਚਾਰ ਸਾਹਿਬਜ਼ਾਦੇ। ਆਓ ਕਵਿਸ਼ਰੀ ਸ਼ੁਰੂ ਕਰਨ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਸ਼ੁਰੂ ਕਰਾਂ ਸੱਚੇ ਪਾਤਸ਼ਾਹ, ਚਾਰੇ ਪੁੱਤ ਗੁਰੂ ਦੇ ਸ਼ੇਰ।
ਵੱਡੇ ਛੋਟਿਆਂ ਨਾਲੋਂ ਵੱਧ ਕੇ, ਛੋਟੇ ਵੱਡਿਆਂ ਨਾਲੋਂ ਦਲੇਰ।
ਪੰਨੇ ਖੂਨ ਨਾਲ ਲਿਖੇ ਇਤਿਹਾਸ ਦੇ, ਇਤਿਹਾਸ ਦੇ, ਤੁਰ ਗਏ ਜੱਗ ਤੋਂ ਬੱਬਰ ਸ਼ੇਰ। ਬੇਖੌਫ ਜਿਨ੍ਹਾਂ ਦੇ ਜਜ਼ਬੇ, ਰਗ ਰਗ 'ਚ ਸੱਚ ਦਾ ਖੂਨ।
ਸੂਬਾ ਨਾਲ ਪਸੀਨੇ ਭਿੱਜਿਆ, ਫਤਿਹ ਸਿੰਘ ਦਾ ਵੇਖ ਜਨੂਨ।
ਬੋਲ ਐਦਾਂ ਲਪਟਾ ਮਾਰਦੇ ਮਾਰਦੇ, ਜਿਵੇਂ ਤਪਦਾ ਮਹੀਨਾ ਜੂਨ। ਬਿਜਲੀ ਵਰਗੇ ਪੁੱਤ ਦਸ਼ਮੇਸ਼ ਦੇ, ਨਾ ਐਰ ਗੈਰ ਤੋਂ ਥੰਮਦੇ।
ਜਿੱਥੇ ਵਾ ਦਿੰਦੇ ਕਿਰਪਾਨ ਨੂੰ, ਮੁੜ ਨਾ ਵੈਰੀ ਰਹਿੰਦੇ ਕੰਮ ਦੇ।
ਇਤਿਹਾਸ ਦੱਸੇ ਪੰਜਾਬ ਦਾ, ਪੰਜਾਬ ਦਾ, ਸ਼ੇਰ ਵਿੱਚ ਅਨੰਦਪੁਰ ਜੰਮਦੇ। ਜੋਰਾਵਰ ਨੇ ਦਬਕਾ ਮਾਰਿਆ, ਬੰਦ ਸੁੱਚੇ ਨੰਦ ਦੀ ਆਵਾਜ਼।
ਨਿਡਰ ਬੋਲ ਸੂਬੇ ਨੂੰ ਬੋਲ ਕੇ, ਰੱਖੀ ਗੁਰੂ ਗੋਬਿੰਦ ਦੀ ਲਾਜ।
ਇਹੋ ਖੂਨ ਜੇ ਆਜੇ ਮੁੜ ਕੇ ਮੁੜ ਕੇ, ਆਪੇ ਕਰੂ ਖਾਲਸਾ ਰਾਜ। ਸਾਰਾ ਕਿਲਾ ਸੋਚਾਂ ਵਿੱਚ ਪੈ ਗਿਆ, ਦੇਖ ਜੁਝਾਰ ਸਿੰਘ ਦਾ ਜੋਸ਼।
ਸਿੰਘ ਜੰਗ 'ਚ ਜਾਣੋ ਰੋਕਦੇ, ਕਰਦੇ ਪਾਤਸ਼ਾਹ ਅੱਗੇ ਰੋਸ।
ਲੈ ਕੇ ਪਿਤਾ ਤੋਂ ਹੱਲਾ ਸ਼ੇਰੀਆਂ ਸ਼ੇਰੀਆਂ, ਦੇਖੀ ਵੈਰ ਦੀ ਉਡਾਉਂਦਾ ਹੋਸ਼। ਬੈਠੀ ਬੁਰਜ ਤੇ ਮਾਤਾ ਗੁਜਰੀ, ਹੱਥ ਵਾਹਿਗੁਰੂ ਅੱਗੇ ਜੋੜ।
ਯਾਦ ਕਰਦੇ ਨੇ ਪਰਿਵਾਰ ਨੂੰ, ਆਏ ਜੋ ਸਰਸਾ ਕੰਢੇ ਛੋੜ।
ਰੱਬ ਵੀ ਅੱਖੋਂ ਪਾਣੀ ਸੁੱਟਦਾ ਸੁੱਟਦਾ, ਰਿਸ਼ਤਾ ਚੌਪਾਈਆਂ ਦਾ ਤੋੜ। ਅੱਜ ਬਹੁਤੇ ਸਿੱਖਾਂ ਨੂੰ ਯਾਦ ਨਹੀਂ, ਤੂੰ ਵਾਰ ਦਿੱਤਾ ਪਰਿਵਾਰ।
ਸਾਰੇ ਪੰਥ ਦੇ ਲੇਖੇ ਲਾ ਗਿਆ, ਹੀਰੇ ਪੁੱਤ ਸੀ ਤੇਰੇ ਚਾਰ।
ਮੋੜੇ ਕੌਮ ਨੂੰ ਦੇ ਜਾ ਤਾਕਤਾਂ ਤਾਕਤਾਂ, ਬਾਜਾਂ ਵਾਲਿਆ ਆ ਇੱਕ ਵਾਰ।
ਕੌਮ ਨਾ ਸ਼ਹੀਦੀ ਇਹਨਾਂ ਦੀ ਭੁੱਲਦੀ, ਬੈਠੀ ਸੱਤ ਸਮੁੰਦਰੋਂ ਪਾਰ।
ਹਰ ਸਿੱਖ ਦੇ ਸੀਨੇ ਵਸਦੇ ਅਜੀਤ ਫਤਿਹ ਜੋਰਾਵਰ ਜੁਝਾਰ।
ਅੱਜ ਲੱਖਾਂ ਜਿਉਂਦੇ ਕਰ ਗਿਆ, ਕਰ ਗਿਆ ਕਲਗੀਆਂ ਵਾਲਾ ਵਾਰ ਕੇ ਚਾਰ, ਬਾਜਾਂ ਵਾਲਾ ਵਾਰ ਕੇ ਚਾਰ, ਕਲਗੀਆਂ ਵਾਲਾ ਵਾਰ ਕੇ ਚਾਰ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਂ ਗੁਜਰੀ। ਆਓ ਸ਼ਬਦ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਬੁਲਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੇਰਾ ਨੌ ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ। ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ, ਹਿੰਦ ਧਰਮ ਦੀ ਰੱਖਿਆ ਕਰਨ ਗਿਆ। ਜਦ ਤੱਕਿਆ ਸੀ ਸਸੀ ਅੱਖੀਆਂ ਨੇ, ਇੱਕ ਵਾਰੀ ਉਸੇ ਥਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੇਰੇ ਵੱਡੇ ਪੋਤਿਆਂ ਚਮਕੌਰ ਗੜੀ ਵਿੱਚ ਲੜਦਿਆਂ ਸ਼ਹੀਦੀਆਂ ਪਾ ਦਿੱਤੀਆਂ। ਉਹ ਪਿਆਸੇ ਲੜਦੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ ਨਾ ਦਿੱਤੀਆਂ। ਜੋ ਕਦੇ ਨਾ ਮੁੜ ਕੇ ਆਉਣੀ ਸੀ, ਮੇਰੇ ਘਰ ਚੋਂ ਐਸੀ ਛਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੋਹਰਾਂ ਨੇ ਗੰਗੂ ਮੋਲਿਆ ਸੀ, ਮੈਂ ਜੋਰਾਵਰ ਤੇ ਫਤਿਹ ਲਕੋ ਲਿਆ ਸੀ। ਨਾ ਜ਼ਾਲਮ ਕੀਤਾ ਤਰਸ ਰਤਾ, ਪੁੱਛਦੇ ਗੋਬਿੰਦ ਦਾ ਅਤਾ ਪਤਾ। ਸਾਨੂੰ ਕੋਤਵਾਲੀ ਵਿੱਚ ਕੈਦ ਕੀਤਾ, ਮੈਂ ਦੱਸਾਂ ਜੋ ਜੋ ਹੋ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ।
ਮੈਂ ਠੰਡੇ ਬੁਰਜ ਵਿੱਚ ਪੋਤਿਆਂ ਨੂੰ ਸਾਰੀ ਰਾਤ ਸਮਝਾਉਂਦੀ ਰਹੀ, ਕਦੇ ਜ਼ੁਲਮ ਅੱਗੇ ਝੁਕ ਜਾਇਓ ਨਾ, ਮੈਂ ਇਹੋ ਸਬਕ ਸਿਖਾਉਂਦੀ ਰਹੀ। ਜਦ ਪੋਤਰੇ ਮੇਰੇ ਸ਼ਹੀਦ ਹੋਏ, ਫਿਰ ਆਪਣੇ ਆਪ ਮੈਂ ਤਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੋਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ। ਏਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਚਵਰ ਛਿੱਤਰ ਤਖਤ ਦੇ ਮਾਲਕ ਗੁਰਗੱਦੀ ਦੇ ਬਿਰਾਜਮਾਨ ਬਾਰੀ ਬਰਹੱਦ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੋਦ ਦੇ ਅੰਦਰ ਹਾਜ਼ਰੀਆਂ ਲਗਵਾ ਰਹੀਆਂ ਸਾਰੀ ਸੰਗਤ ਜੀਓ, ਆਓ ਦੋ ਹੱਥ ਜੋੜ ਕਰਕੇ ਭਾਈ ਸਤਨਾਮ ਸਿੰਘ ਜੀ ਦਮਦਮੀ ਟਕਸਾਲ ਦੇ ਜਥੇ ਵੱਲੋਂ ਫਤਿਹ ਕਰੋ ਪ੍ਰਵਾਨ। ਗਰਜਦੀ ਆਵਾਜ਼ ਵਿੱਚ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਜੀ ਦੇ ਅੱਗੇ ਉਸ ਸਮੇਂ ਦੇ ਸੀਨ ਨੂੰ ਪੇਸ਼ ਕਰਨ ਜਾ ਰਹੀ ਹਾਂ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਲਗੀਆਂ ਵਾਲੇ, ਬਾਜਾਂ ਵਾਲੇ, ਤਾਜਾਂ ਵਾਲੇ ਸਾਹਿਬ ਕਮਾਲ ਸਤਿਗੁਰੂ, ਨੌ ਸਾਲ ਦੀ ਉਮਰ ਸੀ ਜਦੋਂ ਕਸ਼ਮੀਰੀ ਪੰਡਤ ਆ ਕੇ ਫਰਿਆਦ ਕਰਦੇ, ਸਾਡੇ ਧਰਮ ਨੂੰ ਖਤਰਾ ਹੈ, ਕਿਸੇ ਧਰਮਾਤਮਾ ਦੀ ਲੋੜ ਹੈ। ਤਾਂ ਮੇਰੇ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਨੌਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਜੀ ਵੱਲੋਂ ਕਹਿਣ ਲੱਗੇ, ਪਿਤਾ ਜੀ, ਆਪ ਜੀ ਤੋਂ ਵੱਡਾ ਧਰਮਾਤਮਾ ਕੌਣ ਹੈ? ਜਾਓ, ਇਹਨਾਂ ਦੁਖੀਆਂ ਦੀ ਖਾਤਰ ਕੁਰਬਾਨ ਹੋ ਜਾਓ। ਤਾਂ ਧੰਨ ਗੁਰੂ ਤੇਗ ਬਹਾਦਰ ਜੀ ਕਹਿਣ ਲੱਗੇ, ਓਏ ਮੇਰੇ ਚੰਨਿਆ, ਜੇ ਮੈਂ ਇਹਨਾਂ ਦੁਖੀਆਂ ਦੀ ਖਾਤਰ ਕੁਰਬਾਨ ਹੋ ਗਿਆ ਤਾਂ ਮੇਰੇ ਬੱਚੜਿਆਂ ਦਾ ਯਤੀਮ ਹੋ ਜਾਵੇਗਾ। ਤਾਂ ਧੰਨ ਦਸ਼ਮੇਸ਼ ਪਾਤਸ਼ਾਹ ਜੀ ਕਹਿਣ ਲੱਗੇ, ਜੇ ਮੇਰੇ ਇੱਕ ਦੇ ਯਤੀਮ ਹੋਣ ਨਾਲ ਆ ਦੁਨੀਆ ਤੇ ਲੱਖਾਂ ਪੁੱਤ ਯਤੀਮ ਹੋਣ ਤੋਂ ਬਚਦੇ ਆ ਨਾ, ਤਾਂ ਮੈਨੂੰ ਯਤੀਮ ਹੋਏ ਦਾ ਵੀ ਕੋਈ ਦੁੱਖ ਨਹੀਂ। ਜਾਓ, ਇਹਨਾਂ ਦੁਖੀਆਂ ਦੀ ਖਾਤਰ ਕੁਰਬਾਨ ਹੋ ਜਾਓ। ਤਾਂ ਫਿਰ ਧੰਨ ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਧਰਮ ਦੀ ਖਾਤਰ ਆਪਣਾ ਬਲੀਦਾਨ ਦੇ ਦਿੱਤਾ। ਧੰਨ ਮੇਰਾ ਕਲਗੀਆਂ ਵਾਲਾ ਆ ਮਾਤਾ ਗੁਜਰ ਕੌਰ ਦਾ ਸਿਦਕ ਦੇਖੋ, ਕਸ਼ਮੀਰੀ ਪੰਡਤਾਂ ਨੇ ਆ ਕਰਕੇ ਸਿਰ ਦੇ ਸਾਈਂ ਨੂੰ ਮੰਗਿਆ ਤੇ ਉਹਨਾਂ ਦੇ ਧਰਮ ਦੀ ਖਾਤਰ ਆਪਣੇ ਸਿਰ ਦੇ ਸਾਈਂ ਨੂੰ ਤੋਰ ਦਿੱਤਾ। ਸਤਿਗੁਰਾਂ ਦੀ ਬਾਪਤ ਅੱਲਾ ਜਾਰਖਾ ਜੋਗੀ ਲਿਖਦਾ, ਆਖਦਾ ਏ, ਅੱਲਾ ਕੀ ਕਸਮ ਹੈ, ਨਾਨਕ ਕੀ ਸੁਗੰਧ ਹੈ, ਜਿਤਨੀ ਵੀ ਤਾਰੀਫ ਹੋ ਗੋਬਿੰਦ ਸਿੰਘ ਕੀ ਉਹ ਕਮ ਹੈ। ਧੰਨ ਮੇਰਾ ਕਲਗੀਆਂ ਵਾਲਾ। ਉਧਰ ਭਾਈ ਜੈਤਾ ਸਿੰਘ ਜੀ ਨੇ ਸੂਰਮਦਾਈ ਕੀਤੀ, ਧੰਨ ਗੁਰੂ ਤੇਗ ਬਹਾਦਰ ਜੀ ਦੇ ਸੀਸ ਨੂੰ ਉਠਾਇਆ, ਆਨੰਦਪੁਰੀ ਦੀ ਧਰਤੀ ਤੇ ਲੈ ਕੇ ਆਏ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਹੱਥਾਂ ਵਿੱਚ ਧੰਨ ਗੁਰੂ ਤੇਗ ਬਹਾਦਰ ਜੀ ਦੇ ਸੀਸ ਨੂੰ ਦੇ ਦਿੱਤਾ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਦੇ ਸੀਸ ਨੂੰ ਨਮਸਕਾਰ ਕੀਤੀ ਅਤੇ ਬੜੇ ਸਤਿਕਾਰ ਨਾਲ ਇੱਕ ਉੱਚੇ ਪਲੰਘ ਉੱਤੇ ਰੱਖ ਦਿੱਤਾ। ਸੰਗਤਾਂ ਨੇ ਆ ਕਰਕੇ ਸਤਿਗੁਰਾਂ ਦੇ ਸੀਸ ਦੇ ਦਿਤਾਰੇ ਕੀਤੇ। ਹਰ ਇੱਕ ਅੱਖ ਵਿੱਚੋਂ ਨੀਰ ਵਹਿ ਰਹੀ ਸੀ। ਮਾਤਾ ਨਾਨਕ ਤੇ ਮਾਤਾ ਗੁਜਰ ਕੌਰ ਨੇ ਸਾਹਿਬਾਂ ਦੇ ਦਿਤਾਰੇ ਕੀਤੇ, ਨੇਤਰਤਾਂ 'ਚ ਹੰਝੂਆਂ ਦੀ ਝੜੀ ਲੱਗ ਗਈ। ਇੱਕ ਪਾਸੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਹੋ ਰਿਹਾ ਸੀ ਤੇ ਦੂਜੇ ਪਾਸੇ ਖਲੋਤਾ ਮੇਰਾ ਕਲਗੀਆਂ ਵਾਲਾ ਅਕਾਲ ਬੁੰਗੇ ਤੇ ਭਾਈ ਜੈਤਾ ਸਿੰਘ ਜੀ ਨੂੰ ਗਲਵੱਕੜੀ ਵਿੱਚ ਲਿਆ ਕੇ ਕਹਿਣ ਲੱਗੇ, ਰੰਗ ਰੇਤੇ ਗੁਰੂ ਕੇ ਬੇਟੇ, ਸਦਾ ਪੰਥ ਕੇ ਸੰਗ ਸਮੇਟੇ। ਸਤਿਗੁਰੂ ਜੀ ਭਾਈ ਜੈਤਾ ਸਿੰਘ ਜੀ ਨੂੰ ਜਿਵੇਂ ਦਿੱਲੀ ਦਾ ਸਾਰਾ ਹਾਲ ਪੁੱਛ ਰਹੇ ਨੇ, ਢਾਡੀ ਜਥੇ ਪਾਸੋਂ ਸੁਣਦੇ ਹੀ ਜਾਣਾ। ਸਾਰਾ ਹਾਲ ਭਾਈ ਜੈਤਿਆ ਸੁਣਾ, ਸੀਸ ਕਿਵੇਂ ਲਿਆਇਆ ਦਿੱਲੀਓਂ। ਸਾਰਾ ਹਾਲ ਭਾਈ ਜੈਤਿਆ ਸੁਣਾ, ਸੀਸ ਕਿਵੇਂ ਲਿਆਇਆ ਦਿੱਲੀਓਂ। ਨਵੇਂ ਬੀਤੜੇ ਜੇ ਪੰਧ ਨੂੰ ਮਕਾ, ਬੀਤੜੇ ਜੇ ਪੰਧ ਨੂੰ ਮਕਾ, ਸੀਸ ਕਿਵੇਂ ਲਿਆਇਆ ਦਿੱਲੀਓਂ। ਸਾਰਾ ਹਾਲ ਭਾਈ ਜੈਤਿਆ ਸੁਣਾ, ਸੀਸ ਕਿਵੇਂ ਲਿਆਇਆ ਦਿੱਲੀਓਂ। ਸਾਰਾ ਹਾਲ ਭਾਈ ਜੈਤਿਆ ਸੁਣਾ, ਸੀਸ ਕਿਵੇਂ ਲਿਆਇਆ ਦਿੱਲੀਓਂ। ਕਿਵੇਂ ਸਾਡੇ ਪਿਤਾ ਜੀ ਸ਼ਹੀਦ ਹੋਏ ਹੱਸ ਕੇ, ਮਾੜੇ ਨਾ ਧਰਮ ਹਿੰਦ ਕਿਵੇਂ ਗਏ ਦੱਸ ਕੇ। ਕਿਵੇਂ ਸਾਡੇ ਪਿਤਾ ਜੀ ਸ਼ਹੀਦ ਹੋਏ ਹੱਸ ਕੇ, ਮਾੜੇ ਨਾ ਧਰਮ ਹਿੰਦ ਕਿਵੇਂ ਗਏ ਦੱਸ ਕੇ। ਹੱਸ ਹੱਸ ਲਿਆ ਸੀਸ ਨੂੰ ਕਟਾ, ਸੀਸ ਕਿਵੇਂ ਲਿਆਇਆ ਦਿੱਲੀਓਂ। ਸਾਰਾ ਹਾਲ ਭਾਈ ਜੈਤਿਆ ਸੁਣਾ, ਸੀਸ ਕਿਵੇਂ ਲਿਆਇਆ ਦਿੱਲੀਓਂ। ਸਾਰਾ ਹਾਲ ਭਾਈ ਜੈਤਿਆ ਸੁਣਾ, ਸੀਸ ਕਿਵੇਂ ਲਿਆਇਆ ਦਿੱਲੀਓਂ। ਹੋਣਗੇ ਕਿੰਨੇ ਕੁ ਸਿੱਖ ਦਿੱਲੀ ਵਿੱਚ ਵਸਦੇ, ਕੀਤੀ ਉਹ ਸਹਾਇਤਾ ਤੇਰੀ ਇਹ ਵੀ ਮੈਨੂੰ ਦੱਸ ਦੇ। ਹੋਣਗੇ ਕਿੰਨੇ ਕੁ ਸਿੱਖ ਦਿੱਲੀ ਵਿੱਚ ਵਸਦੇ, ਕੀਤੀ ਉਹ ਸਹਾਇਤਾ ਤੇਰੀ ਇਹ ਵੀ ਮੈਨੂੰ ਦੱਸ ਦੇ। ਜਰਾ ਚਾਂਦਨੀ ਚੌਂਕ ਵਿੱਚ ਆ, ਸੀਸ ਕਿਵੇਂ ਲਿਆਇਆ ਦਿੱਲੀਓਂ। ਸਾਰਾ ਹਾਲ ਭਾਈ ਜੈਤਿਆ ਸੁਣਾ, ਸੀਸ ਕਿਵੇਂ ਲਿਆਇਆ ਦਿੱਲੀਓਂ। ਸਾਰਾ ਹਾਲ ਭਾਈ ਜੈਤਿਆ ਸੁਣਾ, ਸੀਸ ਕਿਵੇਂ ਲਿਆਇਆ ਦਿੱਲੀਓਂ। ਹਾਲ ਤੂੰ ਸੁਣਾ ਦੇ ਭਾਈ ਦਿਆਲੇ ਸਤੀ ਦਾਸ ਦਾ, ਚੀਰਿਆ ਸਰੀਰ ਕਿਵੇਂ ਹੋਊ ਮਤੀ ਦਾਸ ਦਾ। ਹਾਲ ਤੂੰ ਸੁਣਾ ਦੇ ਭਾਈ ਦਿਆਲੇ ਸਤੀ ਦਾਸ ਦਾ, ਚੀਰਿਆ ਸਰੀਰ ਕਿਵੇਂ ਹੋਊ ਮਤੀ ਦਾਸ ਦਾ। ਕਿਵੇਂ ਘੁੱਟਤਾ ਸੀ ਸੱਚ ਦਾ ਗਲਾ, ਸੀਸ ਕਿਵੇਂ ਲਿਆਇਆ ਦਿੱਲੀਓਂ। ਸਾਰਾ ਹਾਲ ਭਾਈ ਜੈਤਿਆ ਸੁਣਾ, ਸੀਸ ਕਿਵੇਂ ਲਿਆਇਆ ਦਿੱਲੀਓਂ। ਸਾਰਾ ਹਾਲ ਭਾਈ ਜੈਤਿਆ ਸੁਣਾ, ਸੀਸ ਕਿਵੇਂ ਲਿਆਇਆ ਦਿੱਲੀਓਂ। ਨਵੇਂ ਬੀਤੜੇ ਚ ਪੰਧ ਨੂੰ ਮਕਾ, ਬੀਤੜੇ ਚ ਪੰਧ ਨੂੰ ਮਕਾ, ਸੀਸ ਕਿਵੇਂ ਲਿਆਇਆ ਦਿੱਲੀਓਂ। ਸਾਰਾ ਹਾਲ ਭਾਈ ਜੈਤਿਆ ਸੁਣਾ, ਸੀਸ ਕਿਵੇਂ ਲਿਆਇਆ ਦਿੱਲੀਓਂ। ਸਾਰਾ ਹਾਲ ਭਾਈ ਜੈਤਿਆ ਸੁਣਾ, ਸੀਸ ਕਿਵੇਂ ਲਿਆਇਆ ਦਿੱਲੀਓਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀਓ, ਹੁਣ ਮੈਂ ਆਪ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਨਾਲ ਕੁਝ ਸੰਖੇਪ ਜਾਣੂ ਕਰਾਉਣਾ ਚਾਹੁੰਦੀ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰ ਗੱਜ ਕੇ ਫਤਿਹ ਬੁਲਾਈਏ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। क्या दसम पिता तेरी बात कहूँ, जो तूने परोपकार किए, ओह मुल्क ओह वतन की खिदमत में, कहीं बाप दिया कहीं लाल दिए। ਸਾਧ ਸੰਗਤ, ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਬਾਰੇ ਪੜ੍ਹਦੇ ਹਾਂ ਤਾਂ ਸਾਡੇ ਰੌਂਗਟੇ ਖੜੇ ਹੋ ਜਾਂਦੇ ਹਨ। ਬਤਾਲੀ ਸਾਲ ਦੀ ਉਮਰ ਵਿੱਚ ਐਨੇ ਮਹਾਨ ਕਾਰਜ ਕੀਤੇ ਜੋ ਵੱਡੀਆਂ ਉਮਰਾਂ ਵਾਲੇ ਵੀ ਨਹੀਂ ਕਰ ਸਕਦੇ। ਅੱਜ ਤੱਕ ਗੁਰੂ ਗੋਬਿੰਦ ਸਿੰਘ ਜੀ ਬਾਰੇ ਕਿਸੇ ਨੇ ਵੀ ਪੜ੍ਹਿਆ ਸੁਣਿਆ ਹੋਵੇ, ਉਹ ਉਹਨਾਂ ਦੀ ਤਾਰੀਫ ਕੀਤੇ ਬਗੈਰ ਨਹੀਂ ਰਹਿ ਸਕਿਆ। ਉਹ ਭਾਵੇਂ ਹਿੰਦੂ ਹੋਵੇ, ਮੁਸਲਿਮ ਹੋਵੇ ਜਾਂ ਈਸਾਈ ਹੋਵੇ। ਜੋਗੀ ਅੱਲਾ ਯਾਰ ਖਾਂ ਇੱਕ ਬਹੁਤ ਵੱਡਾ ਲਿਖਾਰੀ ਰਿਹਾ ਹੈ। ਉਸਨੇ ਗੁਰੂ ਗੋਬਿੰਦ ਸਿੰਘ ਜੀ ਦੀ ਤਾਰੀਫ ਵਿੱਚ ਦੋ ਕਿਤਾਬਾਂ ਲਿਖੀਆਂ। ਉਸਨੇ ਗੁਰੂ ਗੋਬਿੰਦ ਸਿੰਘ ਜੀ ਦੀ ਤਾਰੀਫ ਕਰਦੇ ਇੱਥੋਂ ਤੱਕ ਲਿਖ ਦਿੱਤਾ ਕਿ ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੋਬਿੰਦ ਕੀ ਉਹ ਕਮ ਹੈ। ਐਸੇ ਮਹਾਨ ਪੁਰਸ਼ ਦਾ ਜਨਮ ਸੋਲਾਂ ਸੌ ਛਿਆਹਠ ਈਸਵੀ ਵਿੱਚ ਪਿਤਾ ਗੁਰੂ ਤੇਗ ਬਹਾਦਰ, ਮਾਤਾ ਗੁਜਰੀ ਕੌਰ ਜੀ ਦੀ ਮਹਾਨ ਕੁੱਖੋਂ ਹੋਇਆ। ਆਪ ਬਚਪਨ ਵਿੱਚ ਅਜਿਹੀਆਂ ਖੇਡਾਂ ਖੇਡਦੇ ਜੋ ਆਮ ਬੱਚੇ ਨਹੀਂ ਖੇਡਦੇ ਹਨ। ਯਾਦ ਰੱਖਿਓ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਕੇਵਲ ਨੌ ਸਾਲ ਦੀ ਸੀ, ਉਸ ਸਮੇਂ ਕੁਝ ਕਸ਼ਮੀਰੀ ਪੰਡਤ ਆਪ ਜੀ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਦੇ ਦਰਬਾਰ ਅੰਦਰ ਆਏ ਅਤੇ ਫਰਿਆਦ ਕਰਨ ਲੱਗੇ, ਗੁਰੂ ਸਾਹਿਬ, ਸਾਡੇ ਜਨੇਊ ਲਾਹੇ ਜਾ ਰਹੇ ਹਨ, ਸਰਕਾਰ ਵੱਲੋਂ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਕੋਈ ਮਹਾਨ ਪੁਰਸ਼ ਹੀ ਸਾਨੂੰ ਬਚਾ ਸਕਦਾ ਹੈ। ਤਾਂ ਕੋਲ ਬੈਠੇ ਗੁਰੂ ਗੋਬਿੰਦ ਸਿੰਘ, ਜਿਨ੍ਹਾਂ ਦਾ ਬਚਪਨ ਦਾ ਨਾਂ ਗੋਬਿੰਦ ਰਾਏ, ਕਹਿਣ ਲੱਗੇ, ਪਿਤਾ ਗੁਰੂ, ਆਪ ਜੀ ਤੋਂ ਮਹਾਨ ਪੁਰਸ਼ ਹੋਰ ਕੌਣ ਹੋ ਸਕਦਾ ਹੈ? ਖਿਆਲ ਕਰਿਓ, ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਕੇਵਲ ਨੌ ਸਾਲ ਦੀ ਸੀ, ਜਿਸ ਸਮੇਂ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਸ਼ਹੀਦੀ ਦੇਣ ਲਈ ਭੇਜਿਆ। ਨੌ ਸਾਲ ਦੀ ਉਮਰ ਵਿੱਚ ਹਰੇਕ ਬੱਚੇ ਨੂੰ ਆਪਣੇ ਪਿਤਾ ਦਾ ਸਹਾਰਾ ਜ਼ਰੂਰੀ ਹੁੰਦਾ ਹੈ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਧਰਮ ਅਤੇ ਕੌਮ ਦੀ ਖਾਤਰ ਆਪਣੇ ਪਿਤਾ ਜੀ ਨੂੰ ਸ਼ਹੀਦੀ ਦੇਣ ਲਈ ਭੇਜਿਆ। ਸਮਾਂ ਆਪਣੀ ਚਾਲ ਚੱਲਦਾ ਰਿਹਾ, ਗੁਰੂ ਸਾਹਿਬ ਆਪਣੀਆਂ ਤਿਆਰੀਆਂ ਕਰਦੇ ਰਹੇ। ਗੁਰੂ ਸਾਹਿਬ ਜੀ ਨੇ ਆਪਣੀ ਪਹਿਲੀ ਜੰਗ ਭੰਗਾਣੀ ਵਿਖੇ ਕੀਤੀ, ਜਿਸ ਵਿੱਚ ਉਹਨਾਂ ਦੀ ਜਿੱਤ ਹੋਈ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਨੇ ਚੌਦਾਂ ਜੰਗਾਂ ਕੀਤੀਆਂ ਅਤੇ ਜਿੱਤਾਂ ਪ੍ਰਾਪਤ ਕੀਤੀਆਂ। ਯਾਦ ਰੱਖਿਓ, ਇੱਕ ਸਮਾਂ ਅਜਿਹਾ ਆਇਆ ਜਦੋਂ ਅਨੰਦਪੁਰ ਸਾਹਿਬ ਨੂੰ ਜ਼ਾਲਮਾਂ ਨੇ ਸੱਤ ਮਹੀਨੇ ਲਈ ਘੇਰਾ ਪਾਈ ਰੱਖਿਆ, ਪਰ ਗੁਰੂ ਗੋਬਿੰਦ ਸਿੰਘ ਜੀ ਦੀ ਦੂਰਦਸ਼ਾ ਨੇ ਸਿੱਖਾਂ ਨੂੰ ਹੌਸਲਾ ਨਾ ਹਾਰਨ ਦਿੱਤਾ। ਸਿੱਖ ਭੁੱਖਣ ਭਾਣੇ ਰਹਿ ਕੇ ਵੀ ਚੜ੍ਹਦੀ ਕਲਾ ਵਿੱਚ ਰਹੇ, ਕਿਉਂਕਿ ਉਹਨਾਂ ਦਾ ਜਰਨੈਲ ਅਤੇ ਆਗੂ ਧੰਨ ਗੁਰੂ ਗੋਬਿੰਦ ਸਿੰਘ ਜੀ ਹਨ। ਯਾਦ ਰੱਖਿਓ, ਇੱਕ ਸਮਾਂ ਅਜਿਹਾ ਆਇਆ ਜਦੋਂ ਹਿੰਦੂਆਂ ਨੇ ਆਟੇ ਦੀ ਗਾਂ ਬਣਾ ਕੇ ਸਹੁੰ ਖਾ ਕੇ ਅਤੇ ਮੁਸਲਮਾਨਾਂ ਨੇ ਕੁਰਾਨ ਦੀ ਸਹੁੰ ਖਾ ਕੇ ਗੁਰੂ ਸਾਹਿਬ ਜੀ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਲਈ ਕਿਹਾ। ਗੁਰੂ ਸਾਹਿਬ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਤੁਰ ਪਏ। ਅਜੇ ਸਰਸਾ ਨਦੀ ਤੇ ਪਹੁੰਚੇ ਹੀ ਹਨ ਕਿ ਝੂਠੀਆਂ ਸਹੁੰਆਂ ਖਾਣ ਵਾਲਿਆਂ ਨੇ ਹਮਲਾ ਕਰ ਦਿੱਤਾ। ਗੁਰੂ ਸਾਹਿਬ ਜੀ ਦਾ ਸਾਰਾ ਪਰਿਵਾਰ ਵਿਛੜ ਗਿਆ, ਪਰ ਗੁਰੂ ਸਾਹਿਬ ਨਾ ਡੋਲੇ। ਗੁਰੂ ਜੀ ਚਮਕੌਰ ਦੀ ਗੜ੍ਹੀ ਵਿੱਚ ਪਹੁੰਚੇ। ਉੱਥੇ ਰਾਤ ਵੇਲੇ ਉਹ ਆਪਣੇ ਪੁੱਤਰਾਂ ਅਤੇ ਸਿੰਘਾਂ ਦਾ ਮੱਥਾ ਚੁੰਮ ਰਹੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੈ ਕੱਲ੍ਹ ਨੂੰ ਇਹਨਾਂ ਨੇ ਨਹੀਂ ਰਹਿਣਾ। ਸਵੇਰ ਹੋਈ, ਲੱਖਾਂ ਦੀ ਫੌਜ ਨੇ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾ ਲਿਆ। ਯਾਦ ਰੱਖਿਓ, ਇਹ ਦੁਨੀਆ ਦੀ ਸਭ ਤੋਂ ਲਾਸਾਨੀ ਜੰਗ ਹੈ, ਕਿਉਂਕਿ ਇੱਕ ਪਾਸੇ ਲੱਖਾਂ ਦੀ ਫੌਜ ਅਤੇ ਇੱਕ ਪਾਸੇ ਕੇਵਲ ਚਾਲੀ ਸਿੰਘ ਹਨ। ਸਿੰਘ ਪੰਜ ਸਿੰਘਾਂ ਦਾ ਜਥਾ ਬਣਾ ਕੇ ਜੰਗ ਦੇ ਮੈਦਾਨ ਵਿੱਚ ਜਾਂਦੇ ਅਤੇ ਸ਼ਹੀਦ ਹੁੰਦੇ। ਗੁਰੂ ਸਾਹਿਬ ਜੀ ਦਾ ਵੱਡਾ ਸਾਹਿਬਜ਼ਾਦਾ ਅਜੀਤ ਸਿੰਘ, ਉਹਨਾਂ ਨੇ ਗੁਰੂ ਸਾਹਿਬ ਜੀ ਤੋਂ ਜੰਗ ਦੇ ਮੈਦਾਨ ਵਿੱਚ ਜਾਣ ਦੀ ਆਗਿਆ ਮੰਗੀ। ਗੁਰੂ ਸਾਹਿਬ ਜੀ ਨੇ ਆਪਣੇ ਵੱਡੇ ਸਾਹਿਬਜ਼ਾਦੇ ਨੂੰ ਆਪਣੇ ਹੱਥੀਂ ਤਿਆਰ ਕਰਕੇ ਜੰਗ ਦੇ ਮੈਦਾਨ ਵਿੱਚ ਭੇਜਿਆ ਅਤੇ ਉਹਨਾਂ ਦਾ ਵੱਡਾ ਸਾਹਿਬਜ਼ਾਦਾ ਸ਼ਹੀਦ ਹੋ ਗਿਆ। ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਨੇ ਗੁਰੂ ਸਾਹਿਬ ਜੀ ਤੋਂ ਜੰਗ ਦੇ ਮੈਦਾਨ ਵਿੱਚ ਜਾਣ ਦੀ ਆਗਿਆ ਮੰਗੀ। ਗੁਰੂ ਸਾਹਿਬ ਜੀ ਨੇ ਆਪਣੀ ਆਖਰੀ ਨਿਸ਼ਾਨੀ ਵੀ ਆਪਣੇ ਕੋਲ ਨਾ ਰੱਖੀ। ਉਹਨਾਂ ਨੇ ਆਪਣੇ ਛੋਟੇ ਸਾਹਿਬਜ਼ਾਦੇ ਨੂੰ ਵੀ ਆਪਣੇ ਹੱਥੀਂ ਤਿਆਰ ਕਰਕੇ ਜੰਗ ਦੇ ਮੈਦਾਨ ਵਿੱਚ ਭੇਜਿਆ ਅਤੇ ਉਹਨਾਂ ਦਾ ਛੋਟਾ ਸਾਹਿਬਜ਼ਾਦਾ ਵੀ ਸ਼ਹੀਦ ਹੋ ਗਿਆ। ਗੁਰੂ ਸਾਹਿਬ ਮੁਕਤਸਰ ਪਹੁੰਚੇ। ਇੱਥੇ ਬਹੁਤ ਭਿਆਨਕ ਜੰਗ ਹੋਈ, ਜਿਸ ਵਿੱਚ ਗੁਰੂ ਸਾਹਿਬ ਜੀ ਦੀ ਜਿੱਤ ਹੋਈ। ਇਸ ਤੋਂ ਬਾਅਦ ਗੁਰੂ ਸਾਹਿਬ ਦਮਦਮਾ ਸਾਹਿਬ ਪਹੁੰਚੇ, ਜਿੱਥੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਰਜ ਕਰਾ ਕੇ ਮਹਾਨ ਗ੍ਰੰਥ ਤਿਆਰ ਕੀਤਾ। ਲਗਭਗ ਸੱਤ ਮਹੀਨੇ ਦਮਦਮਾ ਸਾਹਿਬ ਰਹਿਣ ਤੋਂ ਬਾਅਦ ਗੁਰੂ ਸਾਹਿਬ ਜੀ ਨੂੰ ਔਰੰਗਜ਼ੇਬ ਦੀ ਚਿੱਠੀ ਮਿਲੀ। ਗੁਰੂ ਸਾਹਿਬ ਦਿੱਲੀ ਵੱਲ ਨੂੰ ਤੁਰ ਪਏ। ਦਿੱਲੀ ਜਾ ਕੇ ਉਹਨਾਂ ਨੂੰ ਪਤਾ ਲੱਗਾ ਕਿ ਔਰੰਗਜ਼ੇਬ ਮਰ ਚੁੱਕਾ ਹੈ। ਗੁਰੂ ਸਾਹਿਬ ਸਿੱਧਾ ਨੰਦੇੜ ਦੀ ਧਰਤੀ ਤੇ ਪਹੁੰਚੇ। ਇੱਥੇ ਉਹਨਾਂ ਨੇ ਮਾਧੋ ਦਾਸ ਨੂੰ ਬੰਦਾ ਬਹਾਦਰ ਬਣਾ ਕੇ ਪੰਜਾਬ ਦੀ ਧਰਤੀ ਤੇ ਭੇਜਿਆ।
ਸਤਾਰਾਂ ਸੌ ਅੱਠ ਈਸਵੀ ਵਿੱਚ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦੇ ਕੇ ਜੋਤੀ ਜੋਤ ਸਮਾ ਗਏ। ਐਨੇ ਥੋੜੇ ਸਮੇਂ ਵਿੱਚ ਗੁਰੂ ਜੀ ਦਾ ਇੰਨਾ ਮਹਾਨ ਜੀਵਨ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਜਿੰਨਾ ਕੁ ਹੋ ਸਕਿਆ ਕਰਨ ਦਾ ਯਤਨ ਕੀਤਾ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।